ਭਾਰਤੀ ਜਨਤਾ ਪਾਰਟੀ ਦੇ ਕੌਮੀ ਜਰਨਲਸ ਕਤਰ ਤਰਨ ਚੋਗ ਨੇ ਆਮ ਆਦਮੀ ਪਾਰਟੀ ਤੇ ਤਾਂਸ਼ਕਾਸ ਤੇ ਆ ਕਿ ਸਰਕਾਰ ਦੇ ਅਧੀਨ ਸਫਾਈ ਪੂਰੀ ਤਰ੍ਹਾਂ ਟਹਿ ਟੇਰੀ ਹੋ ਗਈ ਹੈ। ਅੰਮ੍ਰਿਤਸਰ ਸ਼ਹਿਰ ਵਿੱਚ ਜਗਾ ਜਗਾ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ। ਪਰ ਮੁੱਖ ਮੰਤਰੀ ਭਗਵੰਤ ਮਾਨ ਸਿਰਫ ਅਰਵਿੰਦ ਕੇਜੀਵਾਲ ਦੀ ਆਲੀਸ਼ਾਨ ਜੀਵਨ ਸ਼ੈਲੀ ਅਤੇ ਉਹਨਾਂ ਦੇ ਹੈਲੀਕਾਪਟਰ ਸਫਰਾਂ ਬਾਰੇ ਚਿੰਤਿਤ ਹਨ। ਸੋ ਪੂਰੇ ਪੰਜਾਬ ਚ ਸਵੱਛਤਾ ਪੂਰੀ ਤਰ੍ਹਾਂ ਚਰਮਰਾ ਚੁੱਕੀ ਹੈ। ਲੋਕਾਂ ਨੂੰ ਤਾਜੀ ਹਵਾ ਨਹੀਂ ਮਿਲਦੀ। ਜਗਾ ਜਗਾ ਦੇ ਕੂੜੇ ਦੇ ਢੇਰ ਲੱਗੇ ਔਰ ਅੰਮ੍ਰਿਤਸਰ ਦੇ ਅੰਦਰ ਜਿਹੜੀ ਗੁਰੂ ਰਾਮਦਾਸ ਦੀ ਨਗਰੀ ਹੈ ਸ੍ਰੀ ਹਰਮੰਦਰ ਸਾਹਿਬ ਦਰ ਗਿਆਨਾ ਤੀਰਤ ਜਲਿਆਂਵਾਲਾ ਬਾਗ ਔਰ ਭਗਵਾਨ ਵਾਲਮੀਕੀ ਤੀਰਤਿੱਥੇ ਹੈ ਉਸ ਅੰਮ੍ਰਿਤਸਰ ਦੇ ਅੰਦਰ ਕਚਰੇ ਦੇ ਢੇਰ ਲੱਗੇ ਨੇ ਕੂੜੇ ਦੇ ਢੇਰ ਲੱਗੇ ਨੇ ਔਰ ਹਾਲਾਤ ਐ ਵੇ ਕਿਰਨਜੀਤ ਐਮ ਨੂੰ ਜਿੱਥੇ ਆਈਟੀਆਈ ਹੈ ਉੱਥੇ ਕੂੜਾ ਜਲ ਰਿਹਾ ਦੂਜੇ ਪਾਸੇ ਚਬਾਲ ਰੋਡ ਤੇ ਗੁਰਬਖਸ਼ ਨਗਰ ਦੇ ਕੋਲ ਨਰਸਿੰਗ ਕਾਲਜ ਦੇ ਨਾਲ कूड़े ਦਾ ਵੱਡਾ ਡੰਬ ਲੱਗਾ ਹੋਇਆ ਔਰ ਉਰ ਚ ਅੱਗ ਲੱਗਦੀ ਯਾਰ ਔਰ ਰੋਜ ਅੱਗ ਦੇ ਕਾਰਨ ਆਸ-ਪਾਸ ਦੇ ਲੋਕਾਂ ਦਾ ਰਹਿਣਾ ਮੁਸ਼ਕਲ ਹੋਇਆ ਹੁਣ ਐਨਜੀਟੀ ਨੇ ਨੈਸ਼ਨਲ ਗ੍ਰੀਨ ਟ੍ਰਿਬਿਨਲ ਨੇ ਇਰਤੇ ਨੋਟਿਸ ਜਾਰੀ ਕਰਦਿਆਂ ਹੋਇਆ ਇਹ ਚਿੰਤਾ ਜ਼ਾਹਰ ਕੀਤੀ ਕਿ ਕਿਸ ਤਰ੍ਹਾਂ ਬਿਮਾਰੀਆਂ ਆਮ ਆਦਮੀ ਨੂੰ ਇਸ ਕੂੜੇ ਦੇ ਕਾਰਨ ਲੱਗ ਰਹੀਆਂ ਲੇਕਿਨ ਭਗਵੰਤ ਮਾਨ ਦੀ ਸਰਕਾਰ ਸਿਪਤੀ ਦਾਕਰ ਅੰਮ੍ਰਿਤਸਰ ਗੁਰੂ ਰਾਮਦਾਸ ਜੀ ਨਗਰੀ ਅੰਮ੍ਰਿਤਸਰ ਸ੍ਰੀ ਹਰਮੰਦਰ ਸਾਹਿਬ ਦੀ ਦਰਗਾਹਾਂ ਤੀਰਤ ਦੀ ਜੰਨਿਆ ਵਾਲਾ ਬਾਗ ਦੀ ਧਰਤੀ ਭਗਵਾਨ ਵਾਲਮੀ ਕੀ ਤੀਰਤ ਦੀ ਧਰਤੀ ਨੂੰ ਅੱਜ ਕੂੜੇ ਦੇ ਡੰਪ ਜਗ੍ਹਾ ਬਣਾ ਦਿੱਤਾ ਹੈ ਔਰ ਜਗਾ ਜਗਾ ਤੇ ਕੂੜੇ ਦੇ ਸੜਨ ਕਾਰਨ ਜਿਹੜਾ ਧੂਆਂ ਹੋ ਰਿਹਾ ਉਹ ਹਾਨੀਕਾਰਕ ਹੋ ਰਿਹਾ ਔਰ ਐਨਜੀਟੀ ਨੇ ਜਿਹੜਾ ਸਖਤ ਇਤਰਾਜ਼ ਜਤਾਇਆ ਐਕਸ਼ਨ ਦੀ ਗੱਲ ਕੀਤੀ ਐਰ ਤੋਂ ਆਮ ਆਦਮੀ ਪਾਰਟੀ ਦੀ ਬੋਲ ਖੁੱਲ ਗਈ ਭਗਵੰਤ ਮਾਨ ਸਾਹਿਬ ਪੰਜਾਬੀਆਂ ਦਾ ਕੁਝ ਭਲਾ ਸੋਚ ਲੋ ਕੇਵਲ ਅਰਵਿੰਦ ਕੇਜਰੀਵਾਲ ਨੂੰ ਹੈਲੀਕਾਪਟਰਾਂ ਤੇ ਘੁਮਾਰ ਨਾਲ ਔਰ ਤਿਹਾਰ ਜੇਲ ਰਿਟਰਨ ਟਿਕੜੀ ਅਰਵਿੰਦ ਕੇਜਰੀਵਾਲ ਸੁਸੋਧਿਆ ਤੇ ਜੈਨ ਉਹਦੀ ਖਾਤਰਦਾਰੀ ਚ ਪੂਰੀ ਸਰਕਾਰ ਲੱਗੀ ਹੈ ਔਰ ਦੂਜੇ ਪਾਸੇ ਐਨਜੀਟੀ ਪੰਜਾਬ ਸਰਕਾਰ ਨੂੰ ਚੇਤਾਵਨੀ ਰਹੀ ਹੈ ਕਿ ਸਿੱਕਤੀ ਦਾ ਕਰ ਗੁਰਰਾਮਦਾਸ ਦੀ ਨਗਰੀ ਅੰਮ੍ਰਿਤਸਰ कूड़े ਦੇ ਜਲਨ ਦੀ ਗੈਸ ਦਾ ਚੈਂਬਰ ਬਣ ਚੁੱਕਾ ਹੈ ਕੂੜੇ ਦੀ ਬਦਬੂ ਦਾ ਚੈਂਬਰ ਬਣ ਚੁੱਕਾ ਹੈ ਔਰ ਜਿੱਥੇ ਪੂਰੇ ਵਰਲਡ ਦੇ ਲੋਕ ਆ ਕੇ ਸਿਰ ਚੁਕਾਉਂਦੇ ਹੁਣ ਅੱਜ ਉਥੇ ਕੂੜੇ ਦਾ ਧੂਆ ਤੇ ਕੂੜੇ ਦੀ ਬਦਬੂ ਸ਼ਹਿਰ ਵਾਸੀਆਂ ਨੂੰ ਵੀ ਔਰ ਪ੍ਰੇਟਕਾਂ ਨੂੰ ਔਰ ਹਰਮੰਦਰ ਸਾਹਿਬ ਆਣ ਵਾਲੇ ਸ਼ਰਧਾਲੂਆਂ ਨੂੰ ਠਿੰਗਾ ਧਾਰ